ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਬਾਈ ਸੂਆ ਛੱਡਿਆ ਵਾ ਜੀ, ਦੇਖੋ ਵਧੀਆ ਪਾਣੀ ਆ ਰਿਹਾ ਸੂਏ ਦਾ ਵੀ, ਤੇ ਮੋਟਰ ਵੀ ਛੱਡੀ ਵੀ ਹੈ, ਸੂਆ ਵੀ ਛੱਡਿਆ ਵਾ ਹੈਗਾ। ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਲਾਈਕ ਤੇ ਕਮੈਂਟ ਜ਼ਰੂਰ ਕਰਦੇ ਕਰੋ। ਆਪਣੇ ਪਤਾ ਵੀਰ ਨਾ ਕੋਈ ਐਡਿਟ ਐਡਿੰਗ ਕਰ ਹੁੰਦੀ ਹੈ, ਐਡਿਟ, ਠੀਕ ਹੈ। ਆਪਣੇ ਪਾਸ ਜਿਸ ਤਰ੍ਹਾਂ ਬਣਾਉਂਦੇ ਆ ਵੀਡੀਓ ਇਸ ਤਰ੍ਹਾਂ ਹੀ ਧੱਕ ਦੀ ਦੀ ਹੈ। ਚਲੋ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਬਣਾਉਂਦੇ ਆ, ਠੀਕ ਹੈ। ਜਿਸ ਤਰ੍ਹਾਂ ਹੁਣ ਬਣਾ ਰਿਹਾ ਇਸ ਤਰ੍ਹਾਂ ਹੀ ਚੱਕ ਦੇਣੇ ਫੱਟੇ, ਕੋਈ ਚੱਕਰ ਨਹੀਂ ਹੈਗਾ। ਐਂ ਚੱਕ ਦੇਣੇ ਫੱਟੇ, ਆਪਣਾ ਹੀ ਪਾ ਦੇਣੇ। ਬਈ ਵਾਰ ਇੱਕ ਹੈ ਉਨੱਤੀ ਸਤਾਹਠ ਹੈ ਜਿਹੜਾ ਬੀਜ, ਇਹਦੇ ਵਰਗਾ ਕੋਈ ਬੀਜ ਨਹੀਂ ਹੈ, ਠੀਕ ਹੈ ਜੀ। ਪੰਗਾ ਲੈ ਲਿਆ ਮੈਂ ਦੋ ਤਿੰਨ ਨਵੇਂ ਬੀਜ ਜੇ ਲਾ ਕੇ, ਪਰ ਜਿਹੜਾ ਇਹ ਰੰਗ ਹੈ ਔਰ ਇਹਦੀ ਗਰੋਥ ਹੈ, ਬੱਲ ਹੈਗੀ, ਠੀਕ ਹੈ ਜੀ, ਉਹ ਕਿਸੇ ਬੀਜ ਦੀ ਨਹੀਂ ਹੈ। ਜਿਹੜਾ ਉਨੱਤੀ ਸਤਾਹਠ ਹੈ ਉਹ ਉਨੱਤੀ ਸਤਾਹਠ ਹੀ ਹੈ। ਝੋਟਾ ਬੀਜ ਹੈ ਐਨ ਤਕੜਾ, ਠੀਕ ਹੈ ਜੀ। ਇਹ ਚੱਲ ਰਿਹਾ ਬਾਈ, ਸੂਆ ਆਇਆ ਵਾ ਹੈਗਾ, ਆ ਬੰਦ ਕਰਕੇ ਉੱਧਰੋਂ ਧੱਕਿਆ ਵਾ ਹੈਗਾ, ਉਹ ਲਾਸਟ ਵਾਲੇ ਖੇਤ ਮਾ ਜਾ ਰਿਹਾ ਉੱਧਰ। ਇੱਥੇ ਤੇ ਪਾਣੀ ਇੱਥੇ ਤੇ ਐਂ ਗੇਰਿਆ ਵਾ ਹੈਗਾ, ਦੇਖੋ, ਠੀਕ ਹੈ ਜੀ। ਤੁਹਾਨੂੰ ਸੂਆ ਵੀ ਦਿਖਾਉਣਾ ਮੈਂ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਬਾਈ ਸਾਰਿਆਂ ਦੇ? ਹੋਰ ਸੁਣਾਓ। ਇਹਨੂੰ ਯਾਰ ਕੱਲ ਗਲਤੀ ਹੋ ਗਈ ਮੇਰੇ ਤੇ, ਆ ਦੇਖੋ ਕਿਆ ਹੋਇਆ, ਪਾਣੀ ਛੱਡ ਬੈਠਿਆ, ਉਹ ਨਾਲ ਦੀ ਨਾਲੇ ਹੋ ਗਿਆ ਕੰਮ। ਚਲੋ ਕੋਈ ਨਹੀਂ, ਜੋ ਬਾਬੇ ਨਾਨਕ ਨੂੰ ਮਨਜ਼ੂਰ ਹੈ ਜੀ ਉਹੀ ਹੋਣਾ, ਆਪਾਂ ਕੁਝ ਨਹੀਂ ਕਰ ਸਕਦੇ, ਠੀਕ ਨਹੀਂ ਜੀ। ਜੋ ਬਾਬੇ ਨਾਨਕ ਨੂੰ ਮਨਜ਼ੂਰ ਹੈ ਹੋਣਾ ਉਹ ਕੁਛ ਹੈ, ਆਪਾਂ ਚਾਹੇ ਜੋ ਮਰਜ਼ੀ ਕਰੀ ਜਾਈਏ, ਆਪਣਾ ਅੱਲਾ ਪੱਲਾ ਕਹਾਣਾ, ਜਿਸ ਤਰ੍ਹਾਂ ਉਹਨਾਂ ਕਰਨਾ ਉਸ ਤਰ੍ਹਾਂ ਹੀ ਹੋਣਾ, ਠੀਕ ਨਹੀਂ। ਆਪਾਂ ਤਾਂ ਗੱਲਾਂ ਮਾਰ ਸਕਦੇ ਆਂ ਵੀ ਐਂ ਹੋ ਜਾਊਗਾ, ਐਂ ਹੋ ਜਾਊਗਾ, ਕੁਝ ਨਹੀਂ ਹੋਣਾ ਬਾਈ। ਉਹਦੀ ਰਜ਼ਾ ਦੇ ਬਿਨਾ ਪੱਤਾ ਵੀ ਨਹੀਂ ਹਿੱਲਦਾ, ਬਾਬੇ ਨਾਨਕ ਦੀ ਰਜ਼ਾ ਦੇ ਬਿਨਾ ਪੱਤਾ ਵੀ ਨਹੀਂ ਹਿੱਲਦਾ। ਜਾਂ ਬਾਈ ਪੀਲੀ ਸਰੋਂ ਹੈ ਜੀ, ਦੇਖੋ ਮਾਰੋ ਨਿਗਾਹ, ਐਨ ਵਧੀਆ ਖੜੀ ਹੈਗੀ ਬੱਲੀ, ਦੇਖੋ ਪੂਰੀ ਮੋਟੀ ਹੈਗੀ ਬੱਲੀ, ਆ ਦੇਖੋ ਪੂਰਾ ਮੋਟਾ ਹੈਗਾ ਐਨ, ਆ ਦੇਖੋ ਕਿੰਨੀ ਕਿੰਨੀ ਮੋਟੀ ਬੱਲੀ ਹੈਗੀ, ਪੀਲੀ ਸਰੋਂ ਹੈਗੀ ਆਹ, ਠੀਕ ਆ। ਉਹ ਪਰਲੇ ਪਾਸੇ ਰਾਇਆ ਗੁਰਵਿੰਦਰ ਬਾਈ ਖੜਿਆ, ਇਹ ਵੀ ਵਿਚਾਰਾ ਕੱਲ ਦਾ ਮੇਰੇ ਨਾਲੇ ਲੱਗਿਆ ਵਾ। ਬਾਈ ਕੋਈ ਕਿਸੇ ਦੇ ਕੰਮ ਨਹੀਂ ਆਂਦਾ, ਠੀਕ ਹੈ। ਜਿਹੜੇ ਯਾਰ ਹੈ ਉਹ ਯਾਰ ਹੀ ਹੁੰਦੇ, ਠੀਕ ਨੇ।
ਬਾਕੀ ਤਾਂ ਕਹਾਣਾ ਗੱਲਾਂ ਕਰਨੇ ਵਾਲੇ ਆ, ਹਮ ਕਰ ਦੂੰਗੇ, ਉਹ ਕਰ ਦੂੰਗੇ, ਉਹ ਕਰ ਦੂੰਗੇ, ਹੁੰਦਾ ਹੁੰਦਾ ਕੱਖ ਨਹੀਂ। ਜੋ ਯਾਰ ਨੇ ਕਰਨਾ ਉਹ ਯਾਰ ਹੀ ਕਰ ਸਕਦਾ ਬਾਈ। ਇਹ ਬਾਈ ਰਾਇਆ ਹੈਗਾ, ਅੱਧਾ ਕਿੱਲਾ ਰਾਏ ਦਾ ਹੈਗਾ, ਅੱਧਾ ਕਿੱਲਾ ਪੀਲੀ ਸਰੋਂ ਦਾ। ਠੀਕ ਨੀ, ਸੂਆ ਕਰਿਆ ਵਾ ਜਮਾਂ ਬੰਦ ਬਾਈ ਆਪਾਂ ਨੇ, ਜਮਾਂ ਬੰਦ ਕਰਕੇ ਆਪਣੇ ਕਿੰਨੀ ਨੂੰ ਛੱਡਿਆ ਵਾ ਪਾਣੀ। ਇੱਥੇ ਤੇ ਹੋ ਜਾਂਦਾ ਬੰਦ। ਆਹ ਆਹ ਦੇਖੋ ਕਿਆ ਹੋਇਆ, ਗਿਰ ਗਈ ਸਾਰੀ। ਚਲੋ ਕੋਈ ਗੱਲ ਨਹੀਂ। ਦੇਖ ਬਾਈ, ਕਰਿਆ ਵਾ ਨਾ ਜਮਾਂ ਹੀ ਖਾਲੀ, ਦੇਖੋ ਜਮਾਂ ਖਾਲੀ ਕਰਿਆ ਵਾ। ਪਿੱਛਾ ਦਿਖਾਉਂਦਾ ਤੁਹਾਨੂੰ, ਜਮਾਂ ਹੀ ਪਾਣੀ ਬੰਦ ਕਰਿਆ ਵਾ ਆਪਾਂ ਨੇ। ਜਿਹੜਾ ਸੂਏ ਵਾਲਾ ਗਾਰਡ ਹੈ ਉਹ ਕੱਲ੍ਹ ਕਹਿ ਗਿਆ ਤਾ, ਕਹਿੰਦਾ ਵੀਰ ਜਮਾਂ ਬੰਦ ਕਰ ਲਿਓ, ਮੈਂ ਚੱਕ ਦਿਆਂਗੇ ਫੱਟੇ, ਠਾਲ ਦੂੰਗੇ ਧੂੜ ਮਾ, ਟੈਨਸ਼ਨ ਕਿਉਂ ਲੈ ਰਿਹਾ। ਆਪਾਂ ਨੇ ਪੱਥਰ ਲਾ ਦੇ ਮੂਹਰੇ, ਪੱਥਰ ਲਾ ਕੇ ਕਰ ਦਿਆ ਬੰਦ। ਦੇਖੋ ਜਮਾਂ ਸੁੱਕਾ ਨਾ ਗਾਹਾਂ। ਆਹ ਦੇਖੋ, ਆਹ ਦੇਖੋ, ਇੱਧਰ ਜਮਾਂ ਬੰਦ ਕਰਿਆ ਵਾ ਬਾਈ ਆਪਾਂ ਨੇ। ਆਹ ਦੇਖੋ, ਪੱਥਰ ਲਾ ਤੇ ਜਿਹੜਾ ਆਹ ਪਾਣੀ ਖੜਿਆ, ਆਹ ਆਪਣਾ ਜਾ ਰਿਹਾ। ਜਮਾਂ ਪੱਥਰ ਲਾ ਦਈਏ, ਥੋੜਾ ਥੋੜਾ ਜਾ ਰਿਹਾ, ਜਮਾਂ ਬੰਦ ਕਰ ਦਿਆ ਆਪਾਂ ਨੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ ਜੀ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਇੱਥੇ ਦੇ ਨਾ ਬਾਈ ਇੱਥੇ ਨੂੰ ਆਉਂਦਾ ਪਾਣੀ। ਆਹ ਦੇਖੋ, ਆਹ ਜੀ ਸੂਏ ਦਾ ਪਾਣੀ ਆ ਰਿਹਾ ਜਿਹੜਾ ਇੱਥੇ ਤੇ ਫਿਰ ਉਹ ਜਾਂਦਾ ਲਾਈਨ ਮਾ ਗਾਹਾਂ। ਇਹ ਖੜਿਆ ਆਪਣੇ ਵਾਲਾ ਮੈਸੀ, ਇਹ ਆਪਣੇ ਮਿੱਤਰ ਕਾ ਜੀ ਲਾਂਡਰਾਂ ਤੇ ਕਮਲ ਬਾਈ, ਗੁਰਵਿੰਦਰ ਸਿੰਘ ਦੀਵਾਨਾ। ਇਹ ਬਾਈ ਜਿਹੜੀ ਲਾਈਨ ਪਈ ਵੀ ਹੋਗਾ ਬੋਰਡ ਜਾਗਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।